ਭਜਨਗੜ੍ਹ ਸਾਹਿਬ।
ਪਹਿਲਾਂ ਵੀ ਆਏ ਹੋਏ ਆ ਸਾਰੇ।
ਇੱਥੇ ਪੁਰਾਤਨ ਇੱਟਾਂ ਦੇ ਨਾਲ ਬਣਿਆ ਹੋਇਆ ਥਾਂ ਹੈ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਬਾਗ ਸਾਹਿਬ। ਇਹ ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਬਾਗ ਸਾਹਿਬ ਹੈਗਾ, ਜਿੱਥੇ ਲੇਜ਼ਰ ਸ਼ੋਅ ਵੀ ਹੁੰਦਾ ਹੈ।
ਲੇਜ਼ਰ ਸ਼ੋਅ ਦੀ 10 ਰੁਪਏ ਫੀਸ ਹੈ।
ਲੇਜ਼ਰ ਸ਼ੋਅ ਦੀ ਫੀਸ ਹੈ ਜਿਹੜੀ, ਉਹ 10 ਰੁਪਏ ਹੈ ਜੀ ਹੈਗੀ।
ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਵੀ ਗੁਰੂ ਸਾਹਿਬ ਦੇ ਇੱਥੇ ਕਦੋਂ, ਕਿਵੇਂ, ਕੀ ਕੌਤਕ ਵਰਤਾਏ ਸਨ। ਇਸ ਪਵਿੱਤਰ ਸਥਾਨ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਖਾਲਸਾ ਪੰਥ ਦੇ ਸਿਰਮੌਰ ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਇਸ ਪਵਿੱਤਰ ਸਥਾਨ ਤੇ ਖਾਲਸਾ ਪੰਥ ਦੇ ਸਾਜਨਹਾਰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਚਰਨ ਪਾਏ ਸਨ। ਸਤਯੁਗੀ ਤਪੋ ਸਥਾਨ ਇੱਥੋਂ ਹੀ ਪ੍ਰਗਟ ਕੀਤਾ ਗਿਆ। ਅੱਜ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਸਾਹਿਬ ਸੁਸ਼ੋਭਿਤ ਹੈ। ਅਕਾਲ ਪੁਰਖ ਪਰਮੇਸ਼ਰ ਦੇ ਹੁਕਮ ਅਨੁਸਾਰ ਦੇਹਧਾਰੀ ਪ੍ਰਥਾ ਸਮਾਪਤ ਕਰਕੇ ਇੱਥੋਂ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ ਅਤੇ ਹਮ ਏਕ ਕਾਜ ਜਗਤ ਮੋ ਆਇਆ, ਧਰਮ ਹੇਤ ਗੁਰਦੇਵ ਪਠਾਏ। ਯਾਨੀ ਇੱਥੋਂ ਇਹ ਹੈ ਜਿਹੜਾ ਮੇਨ ਮਤਲਬ, ਇਸ ਤੋਂ ਬਾਅਦ ਗੁਰੂ ਸਾਹਿਬ ਨੇ ਗੁਰਤਾ ਗੱਦੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਸੀ।
ਉਹ ਸੀ ਪ੍ਰਸ਼ਾਦ ਕਾਊਂਟਰ।